ਬੋਲੋ ਅਸ਼ਵਨੀ ਜੀ।
ਮੇਰਾ ਇਹ ਕਹਿਣਾ ਜੀ, ਕੱਲ ਚੀਮਾ ਸਾਹਿਬ ਨੇ ਬੋਲਦੇ ਹੋਏ ਨਾ ਰਣਜੀਤ ਸਿੰਘ ਸਾਗਰ ਡੈਮ ਦੇ ਬਾਰੇ, ਔਰ ਜਦੋਂ ਅਸੀਂ ਤੁਹਾਡੇ ਨਾਲ ਚਾਹ ਤੇ ਬੈਠੇ ਸੀ ਰਾਜਪਾਲ ਦੇ, ਉਸ ਵੇਲੇ ਵੀ ਇੱਕ ਜ਼ਿਕਰ ਕੀਤਾ ਕਿ ਉੱਥੇ ਅਸੀਂ ਜਿਹੜੀ ਝੀਲ ਹੈ ਉਹਦੀ ਡਿਵੈਲਪਮੈਂਟ ਕਰਕੇ ਟੂਰਿਜ਼ਮ ਬਹੁਤ ਵਧੀਆ ਜਗ੍ਹਾ, ਉਹ ਕੋਈ ਗੱਲ ਨਹੀਂ।
ਜੀ।
ਔਰ CM ਸਾਹਿਬ ਅੱਜਕੱਲ ਬਾਰ-ਬਾਰ ਉੱਥੇ ਜਾ ਰਹੇ ਨੇ, ਅੱਛਾ ਹੈ। ਲੇਕਿਨ ਉਹ ਇੱਕ ਦੌਰੇ ਤੇ ਗਏ ਹੋਏ ਸੀ ਤੇ ਵਾਪਸ ਆ ਰਹੇ ਸੀ। CM ਸਾਹਿਬ ਦੀ ਅੱਛੀ ਆਦਤ ਹੈ, ਅਗਰ ਕੋਈ ਸੜਕ ਤੇ ਖੜਾ ਮਿਲਦਾ ਹੈ, ਉਹਨੂੰ ਨਮਸਤੇ ਵੀ ਕਰਦੇ ਆ ਤੇ ਗੱਡੀ ਵੀ ਰੋਕਦੇ ਆ। ਉਹਨਾਂ ਨੇ ਗੱਡੀ ਰੋਕ ਲਈ। ਉੱਥੇ ਗੱਡੀ ਤੋਂ ਉਤਰਨ ਤੋਂ ਬਾਅਦ ਇੱਕ ਬੀਬੀ ਨੇ ਉਹਨਾਂ ਨੂੰ, ਸਾਡੇ ਉਹ ਅਰਧ ਪਹਾੜੀ ਏਰੀਆ ਹੈ, ਉੱਥੋਂ ਦੇ ਲੋਕ ਬੜੇ ਭੋਲੇ ਭਾਲੇ ਨੇ, ਉਹਨਾਂ ਨਮਸਤੇ ਕੀਤੀ ਝੁੱਕ ਕੇ ਪੂਰੀ ਤਰ੍ਹਾਂ ਨਾਲ। ਉਹਨਾਂ ਨੇ ਪੁੱਛਿਆ ਆਪਣੇ ਸੁਭਾਅ ਦੇ ਅਨੁਸਾਰ ਕਿ ਬੀਬਾ, ਕੋਈ ਤੰਗੀ ਤੁੰਗੀ ਤੇ ਨਹੀਂ ਹੈ? ਉਹਨਾਂ ਨੇ ਕਿਹਾ, ਜੀ ਤੰਗੀ ਤਾਂ ਮੈਨੂੰ ਇਹ ਹੈ ਕਿ ਮੇਰੇ ਘਰ ਲਾਈਟ ਨਹੀਂ ਹੈਗੀ, ਮੈਨੂੰ ਕਨੈਕਸ਼ਨ ਨਹੀਂ ਮਿਲ ਰਿਹਾ, ਮੇਰੀ ਜਿਹੜੀ ਇਹ ਗਲੀ ਹੈ ਇਹਦਾ ਬੁਰਾ ਹਾਲ ਹੈ। ਔਰ ਇਹ ਪਹਾੜਾਂ ਦੇ ਅੰਦਰ ਨਾ ਚਾਰ ਚਾਰ ਪੰਜ ਪੰਜ ਘਰ ਅਲੱਗ-ਅਲੱਗ ਹੁੰਦੇ ਨੇ। ਉਹਨਾਂ ਆਪਣੀਆਂ ਚਾਰ ਪੰਜ ਮੰਗਾਂ ਜਿਹੜੀਆਂ, CM ਸਾਹਿਬ ਨੇ ਉਸੇ ਵੇਲੇ DC ਨੂੰ ਬੁਲਾਇਆ। ਹੁਣ ਉਹ DC ਬਦਲ ਗਏ ਨੇ। DC ਨੂੰ ਬੁਲਾਇਆ ਕਿ DC ਸਾਹਿਬ, ਇਹਨਾਂ ਦੀਆਂ ਤਤਕਾਲ ਮੇਰੇ ਅਗਲੀ ਵਾਰੀ ਆਉਣ ਤੋਂ ਪਹਿਲਾਂ ਪਹਿਲਾਂ ਇਹ ਹੱਲ ਕਰ ਦੇਣੀ ਹੈ। ਮੈਂ ਪ੍ਰਸ਼ਾਸਨ ਦਾ ਹਾਲ ਤੁਹਾਡੇ ਵੱਲ ਧਿਆਨ ਲਿਆਉਣਾ ਚਾਹੁੰਦਾ। CM ਸਾਹਿਬ ਚਲੇ ਗਏ, ਅਗਲੀ ਵਾਰੀ CM ਸਾਹਿਬ ਦੁਬਾਰਾ ਆਏ, ਹੋਇਆ ਕੀ, ਉਸ ਜਨਾਨੀ ਦੇ ਘਰ, ਜਿਹੜੀ ਪੂਰੀ ਅਨਪੜ੍ਹ ਜਨਾਨੀ ਹੈ, ਜਿਹਨੂੰ ਕੋਈ ਪਤਾ ਨਹੀਂ ਕਿ ਪ੍ਰਸ਼ਾਸਨ ਕੀ ਹੁੰਦਾ, ਦੂਜਾ ਕੀ ਹੁੰਦਾ, ਪੁਲਿਸ ਦਾ ਅਮਲਾ ਚਲਾ ਗਿਆ। ਉਹ DC ਦੇ ਕਹਿਣ ਤੇ ਗਿਆ। ਉਹ ਜਨਾਨੀ ਨੂੰ ਉੱਥੋਂ ਬਹਾਨੇ ਨਾਲ ਕਿ ਆਓ ਤੁਹਾਨੂੰ ਲੈ ਕੇ ਜਾਣਾ, ਗੱਡੀ 'ਚ ਬਿਠਾਇਆ, ਅੱਗੇ ਪੁਲਿਸ, ਪਿੱਛੇ ਪੁਲਿਸ। ਮੰਤਰੀ ਸਾਹਿਬ ਵੀ ਇਹਦੀ ਘੋਖ ਕਰ ਸਕਦੇ ਆ ਜਾ ਕੇ। ਮੈਂ ਬੀਬੀ ਨੂੰ ਮਿਲ ਕੇ ਵੀ ਆਇਆ। ਮੈਂ ਕੋਈ ਗੱਲ, ਮਤਲਬ ਇਹਦੇ ਨਾਲ ਪ੍ਰਸ਼ਾਸਨ ਦੀ ਛਵੀ ਤੇ ਕੀ ਅਸਰ ਪੈਂਦਾ, ਇਹਦੇ ਤੇ ਗੌਰ ਕਰਨੀ ਪਏਗੀ ਕਿ CM ਕੁਝ ਚਾਹੁੰਦੇ ਨੇ, ਪ੍ਰਸ਼ਾਸਨ ਥੱਲੇ ਕੀ ਕੀਤਾ, ਉਹਨਾਂ ਦਾ ਕੋਈ ਕੰਮ ਨਹੀਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੂੰ ਥਾਣੇ ਬਿਠਾਈ ਰੱਖਿਆ, ਉਹਨੂੰ ਇਹ ਵੀ ਨਹੀਂ ਦੱਸਿਆ ਤੈਨੂੰ ਕਿੱਥੇ ਲੈ ਕੇ ਜਾ ਰਹੇ ਆ। ਉਹਦਾ ਘਰ ਵਾਲਾ ਕਿਡਨੀ ਪੇਸ਼ੈਂਟ ਹੈ ਔਰ ਉਹਨੂੰ ਵੀ ਚੱਕ ਲਿਆ ਘਰੋਂ। ਮੈਂ ਤੁਹਾਡੇ ਦੁਆਰਾ ਇਹ ਕਹਿਣਾ ਚਾਹੁੰਦਾ ਕਿ ਜੇਕਰ ਆਪਣੀ ਮਨਸ਼ਾ ਸਾਫ਼ ਸੀ, ਉਹਦਾ ਕੰਮ ਕਰਨਾ ਜਾਂ ਨਹੀਂ ਕਰਨਾ, ਲੇਕਿਨ ਉਸ ਜਨਾਨੀ ਨੂੰ ਜਿਹੜਾ ਦੋਸ਼ੀ ਜਿਹੜੇ ਲੋਕ ਨੇ, ਕਿਆ ਤੁਹਾਡੇ ਮਾਧਿਅਮ ਨਾਲ CM ਤੱਕ ਇਹ ਹੁੰਦੇ ਤੇ ਮੈਨੂੰ ਲੱਗਦਾ ਜ਼ਰੂਰ ਗੌਰ ਕਰਦੇ। ਮੈਂ ਉਹਨਾਂ ਦੀ ਨੀਅਤ ਦੇ ਉੱਤੇ ਕੋਈ ਉਹ ਨਹੀਂ ਕਰਦਾ, ਲੇਕਿਨ ਮੈਨੂੰ ਇਹ ਲੱਗਦਾ ਕਿ ਉਹ ਭੋਲੀ ਵਰਗੇ ਇਨਸੀਡੈਂਟ ਪੰਜਾਬ 'ਚ ਕਿੰਨੇ ਹੋ ਰਹੇ ਨੇ, ਇਹਦੇ ਤੇ ਵੀ ਸਾਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ।